Punjab ਦੇ ਵਿੱਚ ਅਨੇਕਾਂ ਹੀ ਅਜਿਹੀਆਂ ਨਾਟਕ ਮੰਡਲੀਆਂ ਲਗਾਤਾਰ ਕਾਰਜਸ਼ੀਲ ਨੇ, ਉਹ ਸਾਰੀਆਂ ਹੀ ਭਾਜੀ ਗੁਰਸ਼ਰਨ ਸਿੰਘ ਦੀ ਨਾਦੀ ਸੰਤਾਨ ਹਨ। 20ਵੀਂ ਸਦੀ ਦੇ ਸਾਹਿਤਕ ਸੱਭਿਆਚਾਰਕ ਇਤਿਹਾਸ ਵਿੱਚ ਗੁਰਸ਼ਰਨ ਸਿੰਘ ਦਾ ਹੋਣਾ ਇੱਕ ਵੱਡੀ ਇਤਿਹਾਸਕ ਘਟਨਾ ਸੀ। ਇੰਨੇ ਵੱਡੇ ਦੁਖਾਂਤ ਵਾਪਰ ਰਹੇ ਨੇ Punjab ਦੇ ਵਿੱਚ, ਦੇਸ਼ ਦੇ ਵਿੱਚ, ਜਲਿਆਂਵਾਲੇ ਬਾਗ ਦੇ ਵਿੱਚ ਲੋਕਾਂ ਦਾ ਘਾਣ ਹੋ ਗਿਆ ਹੈ ਤੇ ਤੁਸੀਂ ਉਹਦੇ ਬਾਰੇ ਚਾਰ ਸ਼ਬਦ ਕਹਿ ਕੇ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ। 1969-71 ਦਾ ਦੌਰ ਸੀ, ਜਦੋਂ ਨੌਜਵਾਨਾਂ ਨੂੰ, ਨਕਸਲੀ ਨੌਜਵਾਨਾਂ ਨੂੰ ਝੂਠੇ ਮੁਕਾਬਲੇ ਦੇ ਵਿੱਚ ਮਾਰਿਆ ਜਾਂਦਾ ਸੀ। ਬਾਬਾ ਬੂਝਾ ਸਿੰਘ ਵਰਗੇ ਬਜ਼ੁਰਗਾਂ ਨੂੰ ਵੀ ਸ਼ਹੀਦ ਕੀਤਾ ਗਿਆ। ਗੁਰਸ਼ਰਨ ਸਿੰਘ ਨੇ ਉਸ ਵੇਲੇ ਵੀ ਬੁਲੰਦ ਆਵਾਜ਼ ਉਹਨਾਂ ਕਤਲਾਂ ਦੇ ਖਿਲਾਫ ਉਠਾਈ। ਤੇ ਗੁਰਸ਼ਰਨ ਸਿੰਘ ਸੀ ਜਿਹਨੇ ਸਭ ਤੋਂ ਪਹਿਲਾਂ ਪਾਸ਼ ਦੀ ਕਿਤਾਬ ਲੋਕ ਕਥਾ ਛਾਪੀ।